ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਸੁਰਿੰਦਰ ਸਿੰਘ ਕਲੇਰ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Kaler Punjab farm. ਦੋਸਤੋ, ਅੱਜ ਜਿਹੜਾ ਬਲੌਗ ਹੈ ਉਹਨਾਂ ਦੋਸਤਾਂ ਤੱਕ ਜਰੂਰ ਪਹੁੰਚਾਇਓ ਔਰ ਦੋਸਤਾਂ ਵਾਸਤੇ ਬਹੁਤ ਧਿਆਨ ਨਾਲ ਦੇਖਣ ਵਾਲਾ ਹੈ। ਅੱਜ ਸਪੈਸ਼ਲ ਜਿਹੜਾ ਬਲੌਗ ਹੈ ਉਹ ਬੱਕਰੀ ਦੇ ਉੱਪਰ ਹੈ। ਕੋਈ ਵਿਅਕਤੀ ਕੰਮ ਕਰਨਾ ਚਾਹੁੰਦਾ ਹੈ, ਕਿੱਥੋਂ ਸ਼ੁਰੂ ਕਰੂਗਾ, ਕਿਵੇਂ ਸ਼ੁਰੂ ਕਰੂਗਾ, ਤਾਂ ਵੀਰ ਜੀ ਆਪਣੇ ਨਾਲ ਹੈ, ਸਾਰੀ ਜਾਣਕਾਰੀ ਅੱਜ ਬਲੌਗ ਦੇ ਵਿੱਚ ਮਿਲੂਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਹਾਡਾ ਪੂਰਾ ਨਾਮ ਸਰ?
ਮੇਰਾ ਨਾਮ ਜੀ ਬਲਜਿੰਦਰ ਸਿੰਘ ਔਰ ਬਾਜਵਾ ਬਿੱਟੂ।
ਬਾਜਵਾ ਬਿੱਟੂ ਜੀ।
ਸੇਢੇ ਵਾਲੀਆ।
ਤੇ ਅੱਜ ਆਪਾਂ ਕਿਹੜੀ ਥਾਂ ਤੇ ਖੜੇ ਹਾਂ, ਕਿਹੜਾ ਪਿੰਡ ਦਾ ਨਾਮ ਤੇ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਮੇਰੇ ਨਗਰ ਦੇ ਖੜਿਆ, ਸੇਢਾ ਸਿੰਘ ਵਾਲਾ ਪਿੰਡ ਹੈ ਜੀ ਮੇਰਾ।
ਠੀਕ ਹੈ ਜੀ।
ਨਗਰ 'ਚ ਖੜਾ, ਸਰਕਲ ਦਾ ਅਕਾਲੀ ਦਲ ਦਾ ਪ੍ਰਧਾਨ ਹਾਂ।
ਠੀਕ ਹੈ ਜੀ। ਧੰਨਵਾਦ ਜੀ। ਔਰ ਸਾਨੂੰ ਦੱਸੋ ਵੀ ਇਹ ਜਿਹੜਾ ਆਪਾਂ ਬੱਕਰੀ ਦੀ ਮੰਡੀ ਲਗਾਣੀ ਸ਼ੁਰੂ ਕੀਤੀ ਹੈ, ਕਿੰਨੇ ਟਾਈਮ ਤੋਂ ਔਰ ਕਿਹੜੇ ਕਿਹੜੀ ਜਗ੍ਹਾ ਤੋਂ ਆਪਣੇ ਕੋਲ ਲੋਕ ਆਉਂਦੇ ਆ ਤੇ ਕਿਸ ਤਰ੍ਹਾਂ ਦੀ ਰੇਂਜ ਆਪਣੇ ਕੋਲ ਮਿਲ ਜਾਂਦੀ ਹੈ?
ਇਹ ਜਗ੍ਹਾ ਜੀ ਮੇਰੀ ਤਿੰਨ ਸਾਲ ਹੋ ਗਏ ਮੈਨੂੰ।
ਠੀਕ ਹੈ ਜੀ। ਪਹਿਲੀ ਵਾਰ ਕਿਵੇਂ ਸੋਚਿਆ ਵੀ?
ਪਹਿਲਾਂ ਮੇਰੀ ਮਿਹਨਤ, ਪਹਿਲਾਂ ਮੈਂ ਸੋਚਿਆ ਸੂਰੇ ਵਾਲਾ ਮੰਡੀ ਗਿਆ ਮੈਂ ਦੋ ਵਾਰੀ।
ਠੀਕ ਹੈ ਜੀ।
ਮਾਨ ਸਾਹਿਬ ਮੇਰੇ ਭੂਆ ਦੇ ਲੜਕੇ ਆ, ਤੁੰਗਲ ਵਾਲੇ ਮਾਨ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਮੈਂ ਮਿਲਿਆ, ਗੱਲਬਾਤ ਕੀਤੀ ਤੇ ਮੈਂ ਮੇਰੇ ਪਰਿਵਾਰ ਨੇ ਚੰਗਾ ਨਹੀਂ ਜਾਣਿਆ।
ਠੀਕ ਹੈ ਜੀ। ਅੱਛਾ।
ਉਹਦੇ ਡੈਡੀ ਕਿਹੜਾ ਕੰਮ ਹੈ ਇਹ?
ਠੀਕ ਹੈ।
ਨਹੀਂ ਕੋਈ ਗੱਲ ਨਹੀਂ, ਆਪਾਂ ਕੰਮ ਵਧਾਉਣਾ ਹੁੰਦੇ ਹੁੰਦਾ ਉਹਦੇ।
ਠੀਕ ਹੈ।
ਤੇ ਮੈਂ ਜੀ ਸੂਰੇ ਵਾਲੇ ਮੰਡੀ ਜਾ ਵੜਿਆ।
ਠੀਕ ਹੈ ਜੀ।
ਉੱਥੇ ਮੇਰਾ ਵੀਰ ਗੋਪੀ ਆ, ਇਹਦੇ ਡੈਡੀ ਜੀ ਆ ਖੜੇ ਆ।
ਠੀਕ ਹੈ ਜੀ।
ਉੱਥੇ ਮੈਨੂੰ ਮਿਲੇ, ਕਹਿੰਦੇ ਬਾਜਵਾ ਸਾਹਿਬ ਤੁਸੀਂ ਇਲਾਕੇ ਦੇ ਲੀਡਰ ਆ, ਪੂਰੇ ਹੋਣੇ ਆ, ਤੇ ਆਪਣੇ ਇਲਾਕੇ 'ਚ ਮੰਡੀ ਲਵਾ ਲਓ।
ਅੱਛਾ ਜੀ। ਜੀ। ਠੀਕ ਹੈ ਜੀ।
ਮੈਂ ਕਿਹਾ ਯਾਰ ਮੰਡੀ ਕਿਵੇਂ ਲਵਾ ਲਾਂਗੇ? ਆਂਦੇ ਅਸੀਂ ਤੁਹਾਡੇ ਸਾਥੀ ਆ, ਮੰਡੀ ਲਾਉਣੀ ਚਲਾਉਣੀ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਯਾਰ ਜਗ੍ਹਾ ਦੇ ਦਿਓ ਸਾਨੂੰ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਮੈਂ ਗੋਪੀ ਬਾਬਾ ਤਾਂ ਮੰਡੀ ਚੱਲਣੀ ਨਹੀਂ।
ਓਕੇ।
ਆਂਦਾ ਜੀ ਅਸੀਂ ਸਾਰੇ ਵਪਾਰੀ ਵੀਰ ਵਿੱਚ ਸੂਰੇ ਵਾਲੇ ਬੇਟੇ ਆ, ਮਾਂ ਆਪਣਾ ਪਵਨਾ ਤੇ ਕਾਲਾ, ਸਾਰੇ ਨੇ ਮੇਰਾ ਪੂਰਾ ਸਹਿਯੋਗ ਦਿੱਤਾ।
ਠੀਕ ਹੈ। ਠੀਕ ਹੈ ਜੀ।
ਮੈਂ ਉੱਥੇ ਥੋੜੀ ਜਿਹੀ ਤੁਹਾਡੇ ਵਰਗੇ ਚੈਨਲ ਵਾਲੇ ਵੀਰ ਆ ਗਏ ਤੇ ਮੇਰੀ ਥੋੜੀ ਇੰਟਰਵਿਊ ਲਈ ਉਹਨਾਂ ਨੇ।
ਠੀਕ ਹੈ ਜੀ।
ਜਦੋਂ ਮੇਰੇ ਪਰਿਵਾਰ ਨੇ ਇੰਟਰਵਿਊ ਦੇਖੀ ਵੀ ਕਿੰਨਾ ਪਰਿਵਾਰ ਰੋਟੀ ਖਾਂਦਾ ਹੈ, ਕਿੰਨੇ ਗਰੀਬ ਬੱਚੇ ਤੋਂ ਪਲਦੇ ਆ, ਆ ਛੋਟੇ ਛੋਟੇ ਬੱਚੇ ਵਪਾਰ ਕਰਨ ਲੱਗ ਗਏ, ਸਭ ਨੇ ਚੰਗਾ ਜਾਣਿਆ ਵੀ ਬਹੁਤ ਵਧੀਆ ਗੱਲ ਹੈ ਇਹ।
ਸਹੀ ਹੈ ਜੀ। ਜੀ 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 ਜੀ। ਜੀ ਜੀ।
ਮੈਨੂੰ ਕਹਿੰਦੇ ਡੈਡੀ ਜੀ ਤੁਹਾਡੀ ਇੰਟਰਵਿਊ ਬਹੁਤ ਬੜੀ ਸੋਹਣੀ ਆਈ ਹੈ, ਪੱਤਰਕਾਰਾਂ ਨੇ ਲਈ ਉੱਥੇ ਭੂਮਾ ਰਾਜਾ ਆਪਣਾ ਪੱਤਰਕਾਰ ਮੁੰਡਾ ਤੇ ਅੱਗੇ ਆਉਂਦਾ ਹੁੰਦਾ, ਤੇ ਮੈਨੂੰ ਦੇਖ ਕੇ ਡੈਡੀ ਜੀ ਬਹੁਤ ਸੋਹਣਾ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਅਦ ਚ ਮੇਰੀ ਡੀ ਸਾਹਿਬ ਨਾਲ ਗੱਲ ਹੋਈ, ਐਸਐਸਪੀ ਸਾਹਿਬ ਤੋਂ ਬਾਬੇ ਦੀ ਕਿਰਪਾ ਪਹੁੰਚ ਬੜੀ ਆ।
ਠੀਕ ਹੈ ਜੀ।
ਮੈਨੂੰ ਕਹਿੰਦੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਠੀਕ ਹੈ।
ਸੂਬਾ ਸਿੰਘ ਬਾਦਲ ਮੇਰੇ ਹਲਕਾ ਇੰਚਾਰਜ ਹੈ, ਮਨਤਾਰ ਸਿੰਘ ਬਰਾੜ ਮੇਰੇ ਮਾਮਾ ਜੀ ਦੇ ਲੜਕੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਰਦੇ ਕਰਾਉਂਦੇ ਮੈਂ ਕਿਹਾ ਜੀ ਮੈਂ ਪੰਚਾਇਤ ਵਾਲੀ ਜਗ੍ਹਾ ਲਈ ਵੀਡੀਓ ਸਾਹਿਬ ਨੂੰ ਕਹਿ ਕੇ।
ਠੀਕ ਹੈ। ਠੀਕ ਹੈ ਜੀ।
ਮੈਨੂੰ ਕਹਿੰਦੇ ਜੀ ਤੁਸੀਂ, ਮੈਂ ਕਿਹਾ ਵੀ ਕਾਕਾ ਜੀ ਕੰਮ ਚੱਲ ਪਿਆ ਤਾਂ ਚਲਾ ਲਾਂਗੇ, ਪਰਚੀਆਂ ਰੱਖ ਦਿਆਂਗੇ, ਆਪਾਂ ਨੂੰ ਕੀ ਹੁੰਦਾ ਹੈ, ਖਰਚਾ ਤਾਂ ਕਰਾਂਗੇ।
ਹੂੰ, ਠੀਕ ਹੈ, ਠੀਕ ਠੀਕ ਹੈ।
ਪਰ ਬਾਬੇ ਨੇ ਐਡੀ ਕਿਰਪਾ ਕੀਤੀ ਪਹਿਲੇ ਦਿਨ ਤੋਂ ਹੀ, ਚੜ੍ਹਦ ਤੋਂ ਚੱਲਦੀ ਤੋਂ ਚੱਲਦੀ ਚੱਲਦੀ ਅੱਜ ਬਾਬੇ ਦੀ ਬੜੀ ਕਿਰਪਾ।
ਠੀਕ ਹੈ ਜੀ। ਤੇ ਕੋਈ ਪਰੇਸ਼ਾਨੀਆਂ ਦਿੱਕਤ ਆਈਆਂ?
ਪਤਾ ਨਹੀਂ ਦਿੱਕਤਾਂ ਕੁਛ ਨਹੀਂ ਜੀ, ਹੁਣ ਮਾੜੇ ਮੋਟੇ ਨਾ ਕੋਈ ਲੰਡੂ ਜਿਹੇ ਬੰਦੇ ਹੁਣ ਹੁੰਦੇ ਆ, ਐਵੇਂ ਕਹਿ ਦਈਏ ਸਾਨੂੰ ਮਹੀਨਾ ਦਿਓ, ਸਾਨੂੰ ਫਲਾਨਾ ਦਿਓ, ਸਾਨੂੰ ਉਹ ਦਿਓ।
ਠੀਕ ਹੈ। ਠੀਕ ਹੈ।
ਬੜੀ ਬਾਬੇ ਦੀ ਕਿਰਪਾ ਹੈ। ਵੀ ਕਾਹਦਾ ਮਹੀਨਾ ਦੇ ਸੀ ਜੀ, ਕੀ ਕਰਦੇ ਆ, ਬਲੈਕ ਕਰਦੇ ਆ, ਕੋਈ ਚਿੱਟਾ ਵੇਚਦੇ ਆ, ਆ ਕਿੰਨੇ ਬੰਦੇ ਖੜੇ ਆ, ਕੋਈ ਦਿਖਾਓ ਨਸ਼ਾ ਕਰਦਾ ਇੱਥੇ ਕੋਈ ਵੀ ਬੰਦਾ ਕੁਛ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਇੱਕ ਰੁਜ਼ਗਾਰ ਦੇ ਰਹੇ ਆਪਾਂ ਕੋਈ।
ਇੱਕ ਰੁਜ਼ਗਾਰ ਦਿੱਤਾ ਜੀ, ਸਵੇਰ ਤੋਂ ਲਾ ਕੇ ਸ਼ਾਮ ਤੱਕ ਰੋਟੀ ਦਾ ਲੰਗਰ ਤੁਹਾਡੇ ਸਾਹਮਣੇ ਪਿਆ, ਚਾਹ ਪਾਣੀ ਲੰਗਰ, ਕੋਈ ਪਰਚੀ ਨਹੀਂ, ਵਹੀਕਲ ਦੀ ਕੋਈ ਪਰਚੀ ਨਹੀਂ, ਹੋਰ ਕਿਸੇ ਸਿਸਟਮ ਦੀ ਕੋਈ ਪਰਚੀ ਨਹੀਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਜੇ ਕੋਈ ਸੌਦਾ ਹੋ ਗਿਆ, ਚਾਹ ਪਾਣੀ ਸੇਵਾ ਸੌ ਰੁਪਇਆ ਦੇਗਾ ਦੇਗਾ, ਨਹੀਂ ਤਾਂ ਰਹਿਣ ਦੋ, ਉਹ ਵੀ ਆਪਾਂ ਨੂੰ ਕੋਈ ਜ਼ਰੂਰੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਔਰ ਕਿੰਨੀ ਦੂਰ ਤੱਕ ਕਿੰਨੇ ਪਿੰਡ ਆਪਣੇ ਕੋਲ ਆਉਂਦੇ ਆ?
ਮੇਰੇ ਕੋਲ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਤੋਂ ਲੋਕ ਬੰਦੇ ਆਉਂਦੇ ਆ।
ਠੀਕ ਹੈ ਜੀ। ਤੇ ਐਵਰੇਜ ਮਤਲਬ ਜਿਵੇਂ ਇੱਕ ਨਵਾਂ ਬੰਦਾ ਹੈਗਾ, ਉਹਨੂੰ ਜ਼ਿੰਦਗੀ 'ਚ ਪਹਿਲੀ ਵਾਰ ਉਹਨੂੰ ਦੇਖ ਤਾਂ ਲਿਆ ਵੀ ਬੱਕਰੀ ਦਾ ਵਧੀਆ ਕਾਰੋਬਾਰ ਹੁੰਦਾ, ਪਰ ਜਾਣਕਾਰੀ ਹੈ ਨਹੀਂ, ਤਾਂ ਉਹਨੂੰ ਸ਼ੁਰੂਆਤ ਕਿਵੇਂ ਕਰਨੀ ਚਾਹੀਦੀ, ਤੁਸੀਂ ਕਿਸ ਤਰ੍ਹਾਂ ਉਹਨੂੰ?
ਮੰਡੀਆਂ ਸਾਡੀਆਂ ਬੜੀਆਂ ਹਾਂਜੀ, ਅਸੀਂ ਕਹਿੰਦੇ ਛੋਟੇ ਤੋਂ ਸ਼ੁਰੂਆਤ ਕਰੋ ਜੀ।
ਠੀਕ ਹੈ।
ਛੋਟੇ ਜਾਨਵਰ ਮੇਰੇ ਕੋਲ ਅੱਜ ਆਹ ਬੇਟਾ ਖੜਾ, ਵੇਖ ਲਓ ਕਿੱਡਾ ਕਹੇ।
ਠੀਕ ਹੈ।
ਇਹਨੇ ਵੀ ਅੱਜ ਦੋ ਹਜ਼ਾਰ ਪੰਦਰਾਂ ਸੌ ਨਫਾ ਕਮਾਇਆ, ਵੇਖ ਲਓ ਕਿੰਨਾ ਬੱਚਾ ਇਹ।
ਠੀਕ ਹੈ।
ਅੱਜ ਕਿੱਡਾ ਕੁਛ ਪਿਆ ਇਹਨੂੰ।
ਠੀਕ ਹੈ।
ਇੱਕ ਇਹਨਾਂ ਨਵੇਂ ਵੀਰ ਹੋਰ ਆਏ ਆ।
ਠੀਕ ਹੈ।
ਇੱਕ ਉਹ ਆਪਣੇ ਜੈਤੋ ਦੇ ਖੜੇ ਆ ਵਿਚਾਰੇ, ਸਬਜ਼ੀ ਰੇਹੜੀ ਲਾਉਂਦੇ ਆ ਉਹ।
ਠੀਕ ਹੈ ਜੀ।
ਉਹਨਾਂ ਨੇ ਵੀ ਵਿੱਚੋਂ ਕਮਾਇਆ।
ਠੀਕ ਹੈ ਜੀ।
ਲੈਣ ਦੇਣ ਕਰਦੇ ਆ, ਕਮਾਉਂਦੇ, ਸਾਰੇ ਵਪਾਰੀ ਵੀਰ ਆਉਂਦੇ ਆ।
ਠੀਕ ਹੈ ਜੀ।
ਵਧੀਆ ਰੁਜ਼ਗਾਰ ਹੈ ਜੀ, ਸਰਕਾਰ ਇਹਨੂੰ ਸਹਿਮਤੀ ਦੇਵੇ, ਇਹਨਾਂ ਬੰਦਿਆਂ ਨੂੰ ਲੋਨ ਦੇਵੇ।
ਠੀਕ ਹੈ ਜੀ।
ਇਹ ਸਾਰੇ ਬੱਚੇ ਨਸ਼ਾ ਛੱਡ ਕੇ ਆਪਣੇ ਵਿੱਚ ਆ ਸਕਦੇ।
ਅੱਛਾ, ਆਪਣੇ ਪਿੰਡ 'ਚ ਜੇ ਆਣਾ ਹੋਵੇ ਤਾਂ ਕਿਹੜੀ ਕਿਹੜੀ ਸੜਕ ਤੋਂ ਆਪਾਂ ਐਂਟਰ ਕਰਦੇ ਆ ਪਿੰਡ ਦੇ ਵਿੱਚ?
ਆਪਣੇ ਪਿੰਡ 'ਚ ਤਾਂ ਫਰੀਦਕੋਟ ਤੋਂ ਆਉਣਾ ਹੋਵੇ ਜੀ, ਕੋਟਕਪੂਰਾ ਸੋਲਾਂ ਕਿਲੋਮੀਟਰ ਬਰਗਾੜੀ ਰੋਡ।
ਜੀ, ਠੀਕ ਹੈ ਜੀ।
ਜੇ ਬਠਿੰਡਾ ਤੋਂ ਆਉਣਾ ਹੋਵੇ ਤੀਹ ਕਿਲੋਮੀਟਰ ਬਾਜਾ ਰੋਡ।
ਠੀਕ ਹੈ ਜੀ।
ਜੈਤੋ ਤੋਂ ਛੇ ਕਿਲੋਮੀਟਰ।
ਠੀਕ ਹੈ ਜੀ।
ਬਾਜੇ ਤੋਂ ਤਿੰਨ ਕਿਲੋਮੀਟਰ।
ਠੀਕ ਹੈ ਜੀ।
ਸੈਂਟਰ 'ਚ ਪਿੰਡ ਆਈ ਆਪਣਾ।
ਔਰ ਕਿਹੜੇ ਦਿਨ ਆਪਣੀ ਇਹ ਮੰਡੀ ਲੱਗਦੀ ਹੈ?
ਹਰ ਬੁੱਧਵਾਰ ਜੀ।
ਠੀਕ ਹੈ।
ਸਾਡੀਆਂ ਪੰਜ ਸੱਤ ਮੰਡੀਆਂ।
ਠੀਕ ਹੈ ਜੀ।
ਐਤਵਾਰ ਸੂਰੇ ਵਾਲਾ।
ਠੀਕ ਹੈ ਜੀ।
ਸੋਮਵਾਰ ਬਰਗਾੜੀ।
ਠੀਕ ਹੈ ਜੀ।
ਮੰਗਲਵਾਰ ਹੀ ਹਰੀਕੇ।
ਠੀਕ ਹੈ ਜੀ।
ਬੁੱਧਵਾਰ ਆ ਗਈ ਜੀ ਸੇਢਾ ਸਿੰਘ ਵਾਲਾ।
ਸੇਢਾ ਸਿੰਘ ਵਾਲਾ।
ਹਾਂ।
ਠੀਕ ਹੈ। ਔਰ ਤੁਹਾਡਾ ਪੂਰਾ ਮੋਬਾਈਲ ਨੰਬਰ ਬੋਲ ਦਿਓ, ਜਿਹੜੇ ਦੋਸਤ ਮਿੱਤਰ ਦੇਖ ਰਹੇ ਆ। ਦੋਸਤੋ, ਕਹਿੰਦੇ ਹੁੰਦੇ ਨੇ ਵੀ ਤਿਣਕੇ ਤਿਣਕੇ ਨਾਲ ਪਹਾੜ ਬਣ ਵੀ ਜਾਂਦਾ, ਟੁੱਟ ਵੀ ਜਾਂਦਾ ਹੈਗਾ। ਇਹ ਸਾਰੇ ਲੋਕ ਜਿਹੜੇ ਤੁਹਾਨੂੰ ਅੱਜ ਮਿਲਾਵਾਂਗੇ, ਦਿਖਾਵਾਂਗੇ, ਇੱਕ ਦੂਜੇ ਦੀ ਮਦਦ ਨਾਲ, ਇੱਕ ਦੂਜੇ ਦੇ ਹੌਸਲੇ ਨਾਲ ਇੱਥੇ ਤੱਕ ਪਹੁੰਚੇ ਆ। ਔਰ ਅਸੀਂ ਚਾਹੁੰਦੇ ਹਾਂ ਵੀ ਛੋਟੇ ਛੋਟਾ ਵਿਅਕਤੀ ਜਿਹੜਾ ਕਹਿੰਦਾ ਕੰਮ ਕਰਨਾ ਚਾਹੁੰਦਾ ਔਰ ਬਹੁਤ ਘੱਟ ਪੈਸਿਆਂ ਨਾਲ ਇਹ ਕੰਮ ਸ਼ੁਰੂ ਕੀਤਾ ਜਾ ਸਕਦਾ ਹੈਗਾ। ਤੇ ਵੀਰ ਜੀ ਦਾ ਨੰਬਰ ਤੁਹਾਡੇ ਕੋਲ ਆ ਗਿਆ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਔਰ ਇਹਨਾਂ ਨੂੰ ਜਿੱਥੇ ਵੀ ਤੁਹਾਨੂੰ ਲੋੜ ਪੈਂਦੀ ਹੈ ਹੈਲਪ ਦੀ ਇਸ ਲਾਈਨ ਦੇ ਵਾਸਤੇ, ਤੁਸੀਂ ਇਹਨਾਂ ਨੂੰ ਬੁਲਾ ਸਕਦੇ ਹੋ। ਇੱਕ ਵਾਰ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਮੇਰਾ ਅਠਾਨਵੇਂ ਸੱਤ ਤਰੇਹਠ ਜੀ ਇਕਾਹਠ ਅੱਠ ਸੌ ਚੁਤਾਲੀ।
ਦੂਸਰਾ ਹੈਗਾ ਵੀ।
ਤਿਰਾਨਵੇਂ ਦੋ ਸੌ ਗਿਆਰਾਂ ਡਬਲ ਜ਼ੀਰੋ ਡਬਲ ਜ਼ੀਰੋ ਚਾਰ, ਅਠਾਨਵੇਂ ਸੱਤ ਸੌ ਸੱਠ ਡਬਲ ਜ਼ੀਰੋ ਅੱਠ ਸੌ ਬਾਨਵੇਂ।
ਠੀਕ ਹੈ ਦੋਸਤੋ, ਤਾਂ ਅੱਜ ਤੁਹਾਨੂੰ ਕੁਝ ਦੋਸਤਾਂ ਨਾਲ ਵੀ ਮਿਲਾਵਾਂਗੇ ਜਿਹੜੇ ਬੱਕਰੀਆਂ ਲੈ ਕੇ ਆਏ ਆ, ਬੱਕਰੀ ਖਰੀਦਣੀ ਆਏ ਆ, ਤਾਂ ਸਾਰੀ ਤੁਹਾਡੀ ਜਾਣਕਾਰੀ, ਬਨੇ ਰਹੋ ਵੀਡੀਓ ਨਾਲ।
ਇੱਕ ਨਵੀਂ ਆਫਰ ਆ ਸਾਡੀ ਆ, ਨਵੇਂ ਮੁੰਡੇ ਵਪਾਰ ਕਰਨਾ ਚਾਹੁੰਦੇ ਆ, ਪੰਜਾਹ ਹਜ਼ਾਰ ਤੱਕ ਮੈਂ ਫ੍ਰੀ ਮਾਲ ਦਵਾਉਂਗਾ ਜੀ ਇਹਨੂੰ।
ਦੋਸਤੋ, ਤੁਹਾਡੇ ਵਾਸਤੇ ਬਹੁਤ
ਮੰਡੀ ਤੋਂ ਮੰਡੀ ਮੈਨੂੰ ਪੈਸੇ ਮੋੜੋ, ਨਮ- ਆਪਣਾ ਮੈਨੂੰ ਆਧਾਰ ਕਾਰਡ ਮੈਂ ਦਵਾਉਣਾ ਵੀ ਹੈ।
ਜੀ, ਜੀ।
ਆ ਨਵੇਂ ਮੁੰਡੇ ਪੈਸੇ ਮਾਲ ਲੈ ਜਾਓ, ਮੰਡੀ ਤੋਂ ਮੰਡੀ ਪੈਸੇ ਮੁੜੀ ਚਲੋ। ਨਸ਼ਾ ਨਹੀਂ ਕਰਨਾ, ਜੇ ਨਸ਼ਾ ਕਰੋ ਕੋਈ ਮਾਲ ਨਹੀਂ ਮਿਲਣਾ।
ਦੋਸਤੋ, ਇੱਕ ਕਹਿੰਦੇ ਇਮਾਨਦਾਰੀ, ਤੁਹਾਡੀ ਇਮਾਨਦਾਰੀ ਕਿੱਡਾ ਵੱਡਾ ਇਹਨਾਂ ਨੇ ਇਹ ਪ੍ਰਣ ਲਿਆ ਵੀ ਤੁਹਾਡੇ ਵਾਸਤੇ ਅਗਰ ਕੋਈ ਵਿਅਕਤੀ ਕਹਿੰਦਾ ਮੈਂ ਬਹੁਤ ਗਰੀਬ ਹੈ, ਮੇਰੇ ਕੋਲ ਪੈਸੇ ਹੈ ਨਹੀਂ, ਤਾਂ ਬਹੁਤ ਵੱਡੀ ਇਹਨਾਂ ਦੀ ਇੱਕ ਕਾਫੀ ਵੱਡਾ ਸੰਗਠਨ ਹੈਗਾ, ਮਦਦ ਕਰਦੇ ਆ।
ਮਾਲ ਲੈ ਕੇ ਦਊਂਗਾ
ਪਰ ਇਸ ਮੰਡੀ ਨੂੰ ਤੁਸੀਂ ਵਧਾਓ, ਜਿੱਥੇ ਵੀ ਤੱਕ ਤੁਹਾਡਾ ਇਹ ਵੀਡੀਓ ਜਾਂਦਾ ਹੈ, ਜਿਹੜਾ ਵੀ ਮਿੱਤਰ ਬੱਕਰੀ ਪਾਲਣ ਦੇ ਵਿੱਚ ਆਣਾ ਚਾਹੁੰਦਾ ਹੈ ਤਾਂ ਇਸ ਐਡਰੈਸ ਤੇ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ, ਤੁਸੀਂ ਇੱਥੇ ਆਓ, ਤਜਰਬਾ ਕਰਨਾ ਹੈ। ਦੋਸਤ ਮਿੱਤਰ ਜਿਹੜੇ ਲੈ ਕੇ ਆਉਂਦੇ ਆ, ਪਾਲਦੇ ਆ, ਉਹਨਾਂ ਨਾਲ ਤੁਸੀਂ ਆ ਕੇ ਗੱਲਬਾਤ ਵੀ ਕਰ ਸਕਦੇ ਆ।
ਕੋਈ ਬਿਮਾਰੀ ਸ਼ਮਾਰੀ ਆ, ਦਵਾਈ ਤਾਂ ਸਾਥੋਂ ਮਰਜ਼ੀ ਪੁੱਛੋ, ਕੋਈ ਪੈਸਾ ਨਹੀਂ।
ਠੀਕ ਹੈ ਜੀ, ਠੀਕ
ਢਿੱਲਾ ਮੱਸਾ ਜਦੋਂ ਮਰਜ਼ੀ ਫੋਨ ਕਰੋ ਬੇਟਿਆਂ ਨੂੰ, ਤੁਹਾਨੂੰ ਦੱਸਾਂਗੇ ਆਹ ਦਿਓ ਆਹ ਦਿਓ, ਉਹ ਚ ਕੋਈ ਪੈਸਾ ਨਹੀਂ। ਆਹ ਬੇਟੇ ਖੜੇ ਆ, ਜੇ ਦਸ ਵੀਹ ਹਜ਼ਾਰ ਦਾ ਸੌਦਾ ਜਦੋਂ ਮਰਜ਼ੀ ਲੈ ਕੇ ਜਾਓ, ਮੈਂ ਦਵਾਉਂਗਾ, ਪਰ ਨਸ਼ਾ ਕਰੋਗੇ ਫੇਰ ਨਹੀਂ ਹੋਣਾ।
ਠੀਕ ਹੈ ਜੀ, ਧੰਨਵਾਦ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਸਰ? ਠੀਕ ਹੋ? ਵਧੀਆ।
ਵਧੀਆ ਜੀ, ਹਾਂਜੀ।
ਤੇ ਤੁਸੀਂ ਅੱਜ ਆਏ ਹੋ ਇਸ ਮੰਡੀ ਦੇ ਵਿੱਚ, ਇੱਕ ਬੱਕਰੀ ਖਰੀਦੀ ਹੈ ਤੁਸੀਂ?
ਜੀ ਜੀ, ਇਹ
ਬੱਕਰਾ ਲਿਆ ਜੀ।
ਬੱਕਰਾ ਲਿਆ ਤੁਸੀਂ?
ਬੱਕਰਾ, ਹਾਂਜੀ।
ਠੀਕ ਹੈ ਜੀ। ਔਰ ਤੁਸੀਂ ਪਹਿਲਾਂ ਵੀ ਪਾਲਦੇ ਹੋ?
ਜੀ ਜੀ, ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਤੇ ਤੁਸੀਂ ਜਿਹੜੇ ਸਾਡੇ ਦੋਸਤ ਮਿੱਤਰ ਦੇਖ ਰਹੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਮਤਲਬ ਇਹ ਕਾਰੋਬਾਰ ਨੂੰ ਲੈ ਕੇ ਜੇ ਆਪਾਂ ਦੇਖੀਏ ਤਾਂ?
ਨਹੀਂ, ਕਾਰੋਬਾਰ ਤਾਂ ਵਧੀਆ ਜੀ, ਆਪਦੇ ਤੇ ਡਿਪੈਂਡ ਹੈਗਾ।
ਜੀ
ਜੇ ਆਪਾਂ ਉਹਦੀ ਕੇਅਰ ਵੀ ਕਰਦੇ ਆ, ਜਿਵੇਂ ਸੇਲ ਪਰਚੇਜ਼ ਦਾ ਵੀ ਆਪਾਂ ਆਪਦੇ ਢੰਗ ਨਾਲ ਖਰੀਦੀਏ ਵੀ ਤੇ ਸੇਲ ਵੀ ਕਰੀਏ, ਹਨਾ ਵੀ ਹਾਂ, ਤੇ ਡਿਪੈਂਡ ਹੈਗਾ ਜਿਆਦਾ ਕੇਅਰ ਤੇ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕੋਈ ਵੀ ਜਾਨਵਰ ਆਪਾਂ ਲੈਨੇ ਵੀ ਆ, ਇਹ ਨਾ ਸੋਚ ਕੇ ਲਓ ਵੀ ਆਪਾਂ ਨੂੰ ਇਹ ਵੀ ਬੈਨੀਫਿਟ ਦੂ, ਪਹਿਲਾਂ ਦੇਖੋ ਵੀ ਆਪਾਂ ਉਹਦੀ ਕੇਅਰ ਵੀ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਇਹੀ ਹੁੰਦਾ ਹੈ ਜੇ ਕੇਅਰ।
ਔਰ ਜਿਹੜਾ ਇਹ ਤੁਸੀਂ ਅੱਜ ਬੱਕਰਾ ਖਰੀਦਿਆ, ਇਹ ਕੋਈ ਬਲੱਡ ਲਾਈਨ ਚੋਂ ਹੈ ਜਾਂ ਨਾਰਮਲ ਸਿੰਪਲ ਹੈ?
ਜੀ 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 ਨਹੀਂ ਨਹੀਂ, ਨਾਰਮਲ ਹੀ ਹੈ ਜੀ ਇਹ ਇਹ ਨਾਰਮਲ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ, ਧੰਨਵਾਦ ਜੀ।
ਜੀ ਜੀ, ਬੱਚੇ ਹੀ ਹੈ ਜੀ, ਹਾਂਜੀ। Okay, thank you.
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਠੀਕ ਹੋ? ਵਧੀਆ। ਆ ਕਿਹੜੇ ਪਿੰਡ ਤੋਂ ਤੁਸੀਂ ਆਏ?
ਹਾਂ, ਠੀਕ ਠਾਕ ਹੈ ਜੀ। ਚੀਦਾ ਪਿੰਡ ਹੈ ਜੀ।
ਠੀਕ ਹੈ ਜੀ। ਤੇ ਕਿਹੜੇ ਕਿਹੜੇ ਅੱਜ ਤੁਸੀਂ ਨਗ ਲੈ ਕੇ ਆਏ ਹੋ, ਸਾਨੂੰ ਥੋੜਾ ਜਿਹਾ ਦੱਸੋ ਇਹਦੇ ਬਾਰੇ।
ਨਗ ਆਪਣੇ ਹੀ ਆ ਸਾਰੇ ਜੀ।
ਠੀਕ ਹੈ ਜੀ। ਇਹ ਸਾਰੇ ਬੀਟਲ ਆ ਗਈ,
ਇਹ ਦੇਸੀ ਹੈ ਜੀ।
ਸਿੰਪਲ ਆ ਗਈ?
ਹਾਂ, ਸਿੰਪਲ।
ਠੀਕ ਹੈ। ਤੇ ਕੀ ਕੀ ਰੇਟ ਤੁਸੀਂ ਇਹ ਵੇਚਦੇ ਹੋ? ਇਹ ਕਿਸ ਰੇਟ ਤੋਂ ਲੈ ਕੇ ਕਿਸ ਰੇਟ ਤੱਕ ਹੈਗੀ ਇਹ ਬੱਕਰੀ ਆਪਣੀ?
ਪਝੱਤਰ ਹਜ਼ਾਰ ਰੁਪਈਆ ਜੀ, ਗਿਆਰਾਂ ਨਗਾਂ ਦਾ।
ਸ਼ੁਰੂ ਗਿਆਰਾਂ ਨਗ ਜਿਹੜੇ ਹੈਗੇ ਆ ਖੜੇ ਆਪਣੇ।
ਹਾਂ।
ਠੀਕ ਹੈ, ਸੌਰੀ ਵੀਰੇ, ਸੌਰੀ। ਠੀਕ ਹੈ। ਇਹ ਟੋਟਲ ਗਿਆਰਾਂ ਨਗ ਆਪਣੇ।
ਹਾਂਜੀ ਹਾਂ, ਗਿਆਰਾਂ ਨਗ।
ਕਿੰਨੀਆਂ ਬੱਕਰੀਆਂ, ਕਿੰਨੇ ਬੱਕਰੇ ਚ?
ਅੱਠ ਬੱਕਰੀਆਂ, ਤਿੰਨ ਬੱਚੇ ਆ ਜੀ।
ਠੀਕ ਹੈ ਜੀ। ਸਾਰਿਆਂ ਦਾ ਕਿੰਨਾ ਮੰਗਦੇ ਆਪਾਂ?
ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ।
ਹਾਂ।
ਠੀਕ ਹੈ। ਤੁਹਾਡਾ ਪਿੰਡ ਦਾ ਨਾਮ ਬੋਲ ਦਿਓ, ਤੁਹਾਡਾ ਨਾਮ ਬੋਲ ਦਿਓ ਔਰ ਮੋਬਾਈਲ ਨੰਬਰ ਬੋਲ ਦਿਓ।
ਚੀਦ ਪਿੰਡ ਚੀਦਾ ਜੀ।
ਠੀਕ ਹੈ।
ਨਾਂ ਰਹਿਮਦੀਨ।
ਕੀ ਹਾਲ ਹੈ ਰਾਜੇ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਹੈ ਦੋਸਤੋ, ਸਭ ਤੋਂ ਵੱਡੀ ਚੀਜ਼ ਹੈ ਵੀ ਬਹੁਤ ਛੋਟੀ ਉਮਰ ਹੈ ਲੜਕੇ ਦੀ। ਅੱਛਾ, ਕੀ ਨਾਮ ਹੈ ਤੇ ਕਿੰਨੀ ਉਮਰ ਹੈ ਤੇਰੀ?
ਅਰਸ਼ਨੂਰ ਜੀ, ਚੌਦਾਂ ਸਾਲ ਉਮਰ ਆ।
ਚੌਦਾਂ ਸਾਲ ਦੀ ਉਮਰ ਦੇ ਵਿੱਚ। ਠੀਕ ਹੈ ਦੋਸਤੋ, ਦੇਖੋ ਬਿਜ਼ਨਸ ਕਰਨਾ ਚਾਹੁੰਦਾ ਬੰਦਾ ਹੈ ਨਾ, ਤਾਂ ਕਿੰਨੀ ਛੋਟੀ ਉਮਰ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈਗਾ। ਤੇ ਤੂੰ ਅੱਜ ਵੇਚਣ ਨੂੰ ਲੈ ਕੇ ਆਇਆ ਇਹਨਾਂ ਨੂੰ, ਤੇ ਵਿਕ ਗਏ ਸਾਰੇ?
ਵੇਚਣ ਨੂੰ ਆ ਜੀ। ਦੋ ਤਿੰਨ ਬੈਗ ਗਏ ਜੀ, ਆਹ ਰਹਿ ਗਏ ਥੋੜੇ।
ਇਹ ਦੋਨੇ ਰਹਿੰਦੇ ਆ।
ਹਾਂਜੀ।
ਤੇ ਇਹਦੇ ਕੀ ਕੀ ਮੰਗਦਾ ਤੇ ਕਿਹੜੀ ਨਸਲ ਹੈ ਇਹ?
ਬੀਟਲ ਨਸਲ ਆ ਜੀ, ਆਹ ਦੇਸੀ ਆ।
ਇਹ ਦੇਸੀ ਹੈ। ਤੇ ਕਿੰਨੇ ਪੈਸੇ ਮੰਗਦਾ ਇਹਦੇ ਆਪਾਂ?
ਇਹਦਾ ਜੀ ਵੀਹ ਮੰਗਿਆ, ਇਹਦਾ ਛੇ।
ਠੀਕ ਹੈ, ਇਹਦਾ ਛੇ ਹਜ਼ਾਰ ਰੁਪਏ ਮੰਗਦਾ।
ਹਾਂ।
ਠੀਕ ਹੈ। ਤੇਰਾ ਪਿੰਡ ਦੱਸ ਦੇ, ਤੇਰਾ ਮੋਬਾਈਲ ਨੰਬਰ ਦੱਸ ਦੇ।
ਦੌੜੀ ਖਾਨਾ ਜੀ ਪਿੰਡ।
ਠੀਕ ਹੈ, ਨਾਮ ਤੇਰਾ ਤੇ ਮੋਬਾਈਲ ਨੰਬਰ ਬੋਲ।
ਨਾਮ ਅਰਸ਼ਨੂਰ।
ਸਤੱਤਰ ਇੱਕ ਸੌ ਤਿੰਨ ਸੱਠ ਅੱਠ ਸੌ ਪਚਵੰਜਾ।
ਠੀਕ ਹੈ। ਤਾਂ ਦੋਸਤੋ ਤੁਸੀਂ ਗੱਲ ਕਰ ਸਕਦੇ ਹੋ ਵੀਰ ਨਾਲ, ਛੋਟਾ ਜਿਹਾ ਹੈਗਾ ਪਰ ਤਜਰਬਾ ਹੈਗਾ, ਤੁਸੀਂ ਇਹਨਾਂ ਨਾਲ ਹੌਸਲਾ ਵੀ ਦੇਊਗਾ ਤੁਹਾਨੂੰ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਸਿਹਤਾਂ ਠੀਕ ਹੈ?
ਹਾਂ, ਵਧੀਆ।
ਤੇ ਕਿਹੜਾ ਪਿੰਡ ਹੈ ਆਪਣਾ?
ਬਾਜਾ ਖਾਨਾ।
ਬਾਜਾਖਾਨਾ। ਔਰ ਤੁਸੀਂ ਅੱਜ ਕਿਹੜੇ ਕਿਹੜੇ ਲੈ ਕੇ ਆਏ ਨਗ?
ਆ ਇੱਕ ਆਹ ਸੀ ਤੇ ਆਹ ਦੋ ਆ ਮਗਰ ਖੜੇ।
ਠੀਕ ਹੈ, ਇਹ ਬੀਟਲ ਆ ਗਏ।
ਹਾਂਜੀ।
ਠੀਕ ਹੈ, ਤੇ ਇਹਨਾਂ 'ਚ ਕੋਈ ਖਾਸ, ਜਿਵੇਂ ਆ ਤੁਹਾਡਾ ਬੱਕਰਾ ਆ ਗਿਆ, ਇਹਦੇ ਬਾਰੇ ਦੱਸੋ।
ਬਹੁਤ ਚੰਗਾ ਬੀਟਲ ਆ ਜੀ।
ਠੀਕ ਹੈ, ਕਿਹੜੀ ਨਸਲ, ਕਿਹੜੇ ਬਲੱਡ ਲਾਈਨ ਚ ਆਉਂਦਾ ਇਹ?
ਇਹ ਸੈਦੋ ਵਾਲੇ ਦਾ।
ਸੈਦੋ ਵਾਲੇ ਦਾ। ਠੀਕ ਹੈ, ਕਿੰਨੇ ਦੰਦ ਆ ਇਹ?
ਚੌਕਾ ਜੀ।
ਠੀਕ ਹੈ, ਤੇ ਅੱਜ ਵੇਚਣ ਨੂੰ ਲੈ ਕੇ ਆਏ ਹੋ?
ਵੇਚਣ ਨੂੰ ਲੈ ਕੇ ਆਏ।
ਸਾਰੇ ਚਾਰੇ?
ਹਾਂ।
ਤੇ ਕੀ ਕੀ ਮੰਗਦੇ ਆਪਾਂ ਇਹਨਾਂ ਦਾ?
ਉਹ ਤਾਂ ਛੱਬੀ ਹਜ਼ਾਰ ਮੰਗਿਆ ਸੀ।
ਛੱਬੀ ਹਜ਼ਾਰ ਇਹਦਾ ਮੰਗਿਆ ਤੁਸੀਂ?
ਤੇ ਸਤਾਰਾਂ ਇਹਦਾ।
ਇਹਦਾ ਸਤਾਰਾਂ ਹਜ਼ਾਰ।
ਤੇ ਤੇਰਾਂ ਹਜ਼ਾਰ ਜੋੜੀ ਜੋੜੀ ਦਾ।
ਇਹ ਦੋਨੇ ਤੇਰਾਂ ਹਜ਼ਾਰ। ਠੀਕ ਹੈ, ਤੇ ਤੁਹਾਡਾ ਪਿੰਡ, ਨਾਮ ਔਰ ਮੋਬਾਈਲ ਨੰਬਰ ਮੈਨੂੰ ਬੋਲ ਦਿਓ।
ਮੈਨੂੰ ਮੇਰਾ ਯਾਦ ਨਹੀਂ।
ਜੀ, ਮੋਬਾਈਲ ਨੰਬਰ ਬੋਲਿਓ।
ਚੁਰਾਨਵੇਂ ਸੱਤ ਸੌ ਅਠੱਤੀ ਇੱਕ ਛਿਆਲੀ ਚਾਰ ਪੰਜ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਠੀਕ। ਕੀ ਹਾਲ ਹੈ ਰਾਜੇ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਵਧੀਆ। ਕੀ ਨਾਮ ਹੈ ਤੇਰਾ ਯਾਰ?
ਸ਼ਿਵਮ।
ਬਹੁਤ ਸੋਹਣਾ। ਕਿੰਨੀ ਉਮਰ ਹੈ ਤੇਰੀ?
ਗਿਆਰਾਂ ਸਾਲ।
ਦੇਖੋ ਦੋਸਤੋ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਹੀ ਵਪਾਰੀ ਬਣਾਤਾ ਆਪਾਂ ਹਨਾ। ਤੇ ਕਿਹੜੀਆਂ ਕਿਹੜੀਆਂ ਬੱਕਰੀਆਂ ਤੂੰ ਅੱਜ ਲੈ ਕੇ ਆਇਆਗਾ?
ਬਰਬਰੀ ਆ ਤੇ ਬੀਟਲ ਵੀ ਆ ਤੇ ਆ ਵੀ ਬੈਠੀ ਆ ਚਿੱਟੀ ਆ ਵੀ।
ਠੀਕ ਹੈ, ਬੜੀ ਸੋਹਣੀ ਇਹ ਬੱਕਰੀ ਹੈ ਤੇਰੀ। ਇਹ ਬਰਬਰੀ ਆ ਗਈ ਤੇ ਅੱਛਾ, ਖੜੇ ਕੰਨ ਵਾਲੀ ਆ ਗਈ।
ਹਾਂ, ਖੜੇ ਕੰਨ। ਹਾਂ,
ਠੀਕ ਹੈ, ਤੇ ਇਹ ਇਹ ਦੰਦ ਹੁੰਦੇ ਆ ਇਹਦੇ ਤੇ ਉਮਰ ਹੈ?
ਦੰਦ ਆ, ਚਾਰ ਦੰਦ।
ਚਾਰ ਦੰਦ ਹੈ।
ਹਾਂ,
ਤੇ ਕਿੰਨੇ ਦੀ ਵੇਚਣੀ ਹੈ ਇਹ?
ਆ ਵੇਖੋ, ਚਾਰ ਦੰਦ।
ਕੋਈ ਨਹੀਂ, ਠੀਕ, ਚਾਰ ਦੰਦ ਆ ਦੋਸਤੋ। ਕਿੰਨੇ ਦੀ ਵੇਚਣੀ ਹੈ ਇਹ?
ਇਹਦੇ ਅਠਾਰਾਂ ਹਜ਼ਾਰ ਰੁਪਇਆ।
ਅਠਾਰਾਂ ਹਜ਼ਾਰ।
ਹਾਂ,
ਠੀਕ ਹੈ, ਤੇ ਇਹਦੇ
ਇਹਦੇ ਜੋੜੀ ਆ।
ਇਹ ਜੋੜਾ ਦੋਨੇ ਦੇਣੀਆਂ ਇਕੱਠੀਆਂ?
ਹਾਂ, ਚਾਲੀ ਹਜ਼ਾਰ।
ਇਹ ਦੋਨਾਂ ਚਾਲੀ ਹਜ਼ਾਰ। ਠੀਕ ਹੈ, ਤੇ ਇਹਦਾ ਖੜਾ ਕਰ ਲੈ ਇਹਨੂੰ ਖੜੇ।
ਇਹਦਾ ਕੱਲੀ ਦਾ ਚਾਲੀ ਹਜ਼ਾਰ। ਇਹਦਾ ਕੱਲੀ ਦਾ ਚਾਲੀ ਹਜ਼ਾਰ। ਪਾਠਾ ਮਗਰ ਕੈਰੀ ਇੱਧਰ ਹੀ ਘੁੰਮਦੀ ਸੀ।
ਅੱਛਾ, ਠੀਕ ਹੈ, ਠੀਕ ਹੈ। ਤੇ ਤੇਰਾ ਪਿੰਡ ਦੱਸ ਦੇ, ਤੇਰਾ ਨਾਮ ਦੱਸ ਦੇ, ਮੋਬਾਈਲ ਨੰਬਰ ਦੱਸ ਦੇ।
ਫਰੀਦਕੋਟ ਰਹਿੰਦੇ ਆ। ਡੈਡੀ ਦਾ ਨਾਮ ਸੰਜੂ ਤੇ ਡੈਡੀ ਦਾ ਨੰਬਰ ਹੈਗਾ ਸੱਤ ਪੰਜ ਦੋ ਛੇ ਛੇ ਦੋ ਨੌ ਡਬਲ ਨੌ ਤਿੰਨ ਪੰਜ।
ਠੀਕ ਹੈ, ਤਿੰਨ ਪੰਜ। ਦੋਸਤੋ, ਤੁਸੀਂ ਇਹਦੇ ਨਾਲ ਗੱਲ ਕਰ ਸਕਦੇ ਹੋ ਵੀਰ ਨਾਲ। ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ? ਠੀਕ ਹੋ?
ਹਾਂ ਜੀ, ਠੀਕ ਠਾਕ।
ਕਿਹੜੇ ਪਿੰਡ ਤੋਂ ਪਾਏ?
ਅਸੀਂ ਚੀਦੇ ਤੋਂ, ਪਿੰਡ ਤੋਂ ਆਏ ਚੀਦੇ।
ਠੀਕ ਹੈ ਜੀ, ਤੇ ਬੱਕਰੀਆਂ ਤੁਸੀਂ ਕਿੰਨੇ ਟਾਈਮ ਤੋਂ ਪਾਲ ਰਹੇ ਹੋ?
ਹਾਂਜੀ, ਹੋ ਗਿਆ ਦਸ ਕੁ ਸਾਲ ਹੋ ਗਏ ਜੀ, ਦਸ ਦਸ ਪੰਦਰਾਂ ਸਾਲ।
ਠੀਕ ਹੈ ਜੀ, ਤਾਂ ਅੱਜ ਤੁਸੀਂ ਵੇਚਣ ਨੂੰ ਲੈ ਕੇ ਆਏ ਹੋ?
ਹਾਂ ਜੀ, ਵੇਚਣ ਨੂੰ ਲੈ ਕੇ ਆ ਜੀ।
ਕਿਹੜੇ ਕਿਹੜੇ ਨਗ ਲੈ ਕੇ ਆਏ ਹੋ?
ਆਵੇ ਚਾਰ ਨਾਗ ਆ, ਦੋ ਵੇਚਦੇ ਆ।
ਠੀਕ ਹੈ ਜੀ, ਇਹ ਵੀ ਆਪਣਾ ਹੈਗਾ ਤੇ ਉਹ ਪਰਲਾ ਵੀ ਆਪਣਾ ਹੈਗਾ।
ਹੂੰ ਹਾਂ ਜੀ। ਨਹੀਂ, ਉਹ ਪਰਲਾ ਨਹੀਂ ਆਪਣਾ, ਆ ਜੀ ਆਪਣਾ।
ਇੱਕ ਆ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ।
ਹਾਂ ਜੀ, ਹਾਂ ਜੀ।
ਠੀਕ ਹੈ, ਤੇ ਕਿੰਨੇ ਕਿੰਨੇ ਦੇ ਵੇਚਣੇ ਆਪਾਂ
ਹੂੰ। ਵੇਚਣੇ ਜੀ ਅੱਡੋ ਅੱਡੀ ਇਹਨਾਂ ਦਾ ਮੁੱਲ ਆ।
ਦੱਸ ਦਿਓ ਫਿਰ।
ਹਾਂ, ਇਹਦਾ ਤਾਂ ਦਸ ਹਜ਼ਾਰ ਆ ਲੈਣ ਦੇਣ।
ਇਹ ਦਸ ਹਜ਼ਾਰ ਹੈ।
ਹਾਂ, ਇਹ ਇਹ ਜੀ ਦੂਜੇ ਸੂਏ ਆ,
ਠੀਕ ਹੈ, ਕਿੰਨੇ ਦੰਦ ਹੈ ਇਹ?
ਚੱਲ ਦੇਣੀ ਕਿੰਨੇ ਦੀ ਹੈ ਯਾਰ, ਸੌਦਾ ਹੀ ਕਰਦੇ ਆਪਾਂ।
ਪਹਿਲਾ ਹੀ। ਹਾਂ ਹਾਂ, ਬਸ ਸੌਦਾ ਹੀ ਕਰਨਾ ਦੰਦਾਂ ਦਾ।
ਠੀਕ ਹੈ, ਤੇ ਇਧਰੋਂ ਇਹ
ਹਾਂ, ਤੇ ਇਹਦਾ ਨੌ ਹਜ਼ਾਰ ਰੁਪਇਆ ਮੁੱਲ।
ਇਹਦਾ ਕੱਲੀ ਦਾ?
ਹਾਂ, ਬੱਕਰਾ ਜੀ।
ਕਿੰਨੇ ਦੀ ਪਾਉਣੀ ਆਪ?
ਠੀਕ ਹੈ, ਤੇ ਆਹ
ਹਾਂ, ਹੂੰ। ਇਹਦਾ ਪੰਦਰਾਂ ਹਜ਼ਾਰ ਆ।
ਇਹਦਾ ਪੰਦਰਾਂ ਹਜ਼ਾਰ।
ਹਾਂ, ਇਹ ਸੋਨ ਵਾਲੀ ਆ।
ਠੀਕ ਹੈ, ਠੀਕ ਹੈ,
ਆਹ ਦੱਸ ਕਿੰਨੇ ਦੀ ਪਾਉਣੀ?
ਹਾਂ, ਸਹੀ ਸਹੀ ਲੈਣ ਦੇਣ ਦੱਸ ਦਿਓ।
ਤੇ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ, ਤੁਹਾਡਾ ਪਿੰਡ ਬੋਲ ਦਿਓ ਤੇ ਨਾਮ।
ਅਠਾਨਵੇਂ ਅਠਾਨਵੇਂ ਇੱਕ ਬਿਆਲੀ ਚੁਰਾਨਵੇਂ ਦੋ ਸੌ ਪਚਾਨਵੇਂ, ਪਿੰਡ ਚੀਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਦੋਸਤੋ ਤੁਸੀਂ ਸੰਪਰਕ ਕਰ ਸਕਦੇ ਹੋ ਜੀ।
ਹਾਂ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਠੀਕ ਆ ਜੀ, ਠੀਕ ਆ।
ਅਹ ਕੀ ਨਾਮ ਆਪਣਾ, ਕਿਹੜੇ ਪਿੰਡ ਤੋਂ ਆਪਾਂ ਆਏ?
ਗੁਰ ਗੁਰ ਗੁਰਚਰਨ ਸਿੰਘ ਮੇਰਾ ਨਾਮ, ਪਿੰਡ ਦਬੜੀ ਖਾਨਾ ਜੀ।
ਦਬੜੀ ਖਾਨੇ ਤੋਂ ਜੀ।
ਹਾਂਜੀ,
ਤੇ ਕਿੰਨੇ ਟਾਈਮ ਤੋਂ ਤੁਸੀਂ ਇਹ ਬੱਕਰੀ ਪਾਲਣ ਦਾ ਕੰਮ ਕਰ ਰਹੇ ਹੋ?
ਇਹ ਪੰਜ ਕੁ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ, ਠੀਕ ਹੈ।
ਹਾਂਜੀ,
ਤੇ ਅੱਜ ਤੁਸੀਂ ਵੇਚਣ ਨੂੰ ਕਿੰਨੇ ਨਗ ਲੈ ਕੇ ਆਏ ਹੋ?
ਵੇਚਣ ਨੂੰ ਪੰਜ ਨਗ ਲਿਆਏ ਸੀ, ਦੋ ਵੇਚ ਕੇ ਤਿੰਨ ਰਹਿ ਗਏ।
ਤਿੰਨ ਰਹਿ ਗਏ। ਕਿਹੜਾ ਕਿਹੜਾ ਹੈ ਤੇ ਕਿੰਨੇ ਦਾ ਵੇਚਣਾ ਹੁਣ ਆਪਾਂ?
ਆ ਬੱਕਰਾ ਵੇਚਣਾ ਸੋਲਾਂ ਹਜ਼ਾਰ ਦਾ ਜੀ।
ਦੋਸਤੋ ਸੋਲਾਂ ਹਜ਼ਾਰ ਰੁਪਏ ਦਾ ਬੱਕਰਾ ਦੇਖੋਗੇ ਤੁਸੀਂ, ਬੜੀ ਅੱਛੀ ਕੁਆਲਿਟੀ ਦਾ ਹੈਗਾ ਗਾ। ਠੀਕ ਹੈ ਜੀ। ਤੇ ਇਹ
ਇਹ ਬੱਕਰੀ ਵੇਚਣੀ ਗਿਆਰਾਂ ਹਜ਼ਾਰ ਦੀ।
ਇਹ ਗਿਆਰਾਂ ਹਜ਼ਾਰ ਦੇ ਦੋਸਤੋ, ਔਰ ਇਹ ਇਹ ਸੱਤ ਹਜ਼ਾਰ ਦੀ।
ਹਾਂਜੀ, ਇਹ ਸੱਤ ਹਜ਼ਾਰ ਦੀ ਪੱਟ। ਹਾਂਜੀ, ਇਹ ਨਹੀਂ ਜੀ ਆਪਣਾ।
ਤੇ ਪਰਲਾ ਓਕੇ। ਤੇ ਤੁਹਾਡਾ ਇੱਕ ਵਾਰ ਦੁਬਾਰਾ ਮੈਨੂੰ ਐਡਰੈਸ, ਨਾਮ ਤੇ ਫੋਨ ਨੰਬਰ ਬੋਲ ਦਿਓ।
ਨਾਮ ਮੇਰਾ ਗੁਰਚਰਨ ਸਿੰਘ, ਪਿੰਡ ਦਬੜੀ ਖਾਨਾ, ਨੰਬਰ ਅਠਾਨਵੇਂ ਇੱਕ ਸੌ ਅਠਵੰਜਾ ਅਠਾਈ ਜ਼ੀਰੋ ਤਰੇਹਠ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਦੋਸਤੋ, ਬਹੁਤ ਹੀ ਸ਼ਾਨਦਾਰ ਨਜ਼ਾਰਾ ਹੈ ਪੂਰਾ ਮੰਡੀ ਦਾ, ਪੂਰੀ ਸ਼ਾਨਦਾਰ ਤਰੀਕੇ ਨਾਲ ਭਰਦੀ ਹੈ ਮੰਡੀ ਇਹ। ਸੌਦੇ ਵੀ ਹੁੰਦੇ ਵਿੱਚ, ਹਰ ਬੁੱਧਵਾਰ ਨੂੰ ਤੁਸੀਂ ਇੱਥੇ ਆ ਸਕਦੇ ਹੋ।
ਇਹ ਹੈ ਜੀ ਤਿੰਨ ਖੱਸੀ ਬੱਕਰੇ ਆ ਤੇ ਪੰਤਾਲੀ ਹਜ਼ਾਰ ਰੁਪਏ ਦਾ ਸੌਦਾ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਔਰ ਤੁਹਾਡਾ ਨਾਮ ਬੋਲ ਦਿਓ, ਪਿੰਡ ਜੀ, ਔਰ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਪਿੰਡ ਗੋਨਿਆਣਾ ਮੰਡੀ, ਪਚਾਨਵੇਂ ਇੱਕ ਸੌ ਇਕਹੱਤਰ ਡਬਲ ਜ਼ੀਰੋ ਸੱਤ ਸੌ ਤੇਤੀ।
ਠੀਕ ਹੈ ਜੀ। ਔਰ ਹੋਰ ਵੀ ਬੱਕਰੀਆਂ ਵਗੈਰਾ ਆਪਣੇ ਕੋਲ ਹੁੰਦੀਆਂ ਨੇ ਦੋਸਤੋ, ਤੁਸੀਂ ਵੀਰ ਜੀ ਨਾਲ ਸੰਪਰਕ ਕਰ ਸਕਦੇ ਹੋ, ਕੋਈ ਵੀ ਤੁਸੀਂ ਬੱਕਰੀ ਤੁਸੀਂ ਲੈਣਾ ਚਾਹੁੰਦੇ ਹੋ।
ਹਾਂਜੀ ਹਾਂਜੀ, ਮਿਲ ਜਾਣ ਮਿਲ ਜਾਣ।
ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ? ਵਧੀਆ।
ਹਾਂ, ਠੀਕ ਠਾਕ, ਵਧੀਆ ਜੀ।
ਅਹ ਕੀ ਨਾਮ ਹੈ ਔਰ ਕਿਹੜੇ ਪਿੰਡ ਤੋਂ ਪਾਏ?
ਢਿੱਲਵਾਂ ਪਿੰਡ ਹੈ ਜੀ।
ਠੀਕ ਹੈ,
ਹਾਂ, ਤੇ ਕੋਟੇ ਦਰਜੀਆਂ ਵਾਲੇ।
ਕੋਠੇ ਦਰਜੇ ਨੇ। ਠੀਕ ਠੀਕ ਹੈ,
ਹਾਂਜੀ, ਤੇ ਬਾਪ ਦਾ ਨਾਂ ਦਲਵਾਰਾ ਸਿੰਘ ਤੇ ਮੇਜਰ ਸਿੰਘ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਟਾਈਮ ਤੋਂ ਆਪਾਂ ਇਸ ਕੇ ਬੱਕਰੀ ਪਾਲਣ ਦੀ ਕਿੱਤੇ ਦੇ ਨਾਲ ਅਟੈਚ ਹੈ?
ਬ- ਬੱਕਰੀ ਜੰਮਦਿਆਂ ਤੋਂ ਹੀ ਲੱਗੇ ਆ ਜੀ।
ਠੀਕ
ਬੱਕਰੀਆਂ ਮੇਰੇ ਕੋਲ ਦੂਜੇ ਬ- ਬ- ਪਹਾੜੀ ਆ, ਇਹਦਾ ਬਾਈ ਦੀਆਂ ਮੇਰੇ ਕੋਲ ਪਹਾੜੀ ਬਰਬਰੀ ਬੱਕਰੀ ਆ। ਇੱਥੇ ਮੰਡੀਆਂ ਤੇ ਆਉਣਾ, ਮੇਰਾ ਪਹਿਲੇ ਨੰਬਰ ਤੇ ਬੱਕਰੀ ਆਊਗੀ, ਫੋਟੋ ਚ ਆਉਂਦੀ ਹੈ ਤੇ ਘਰੇ ਹੀ ਵਿਕਦਾ ਮਾਲ।
ਠੀਕ। ਤੇ ਕਿੰਨਾ ਕੁ ਵੱਡਾ ਫਾਰਮ ਆਪਾਂ ਬਣਾਇਆ ਹੋਇਆ ਹੈ?
ਨਹੀਂ, ਬੱਕਰੀਆਂ ਘਰੋਂ ਹੀ ਆ, ਮਈਆਂ ਵੀ ਹੈਗੀਆਂ ਬੱਕਰੀਆਂ ਮੇਰੇ ਕੋਲ, ਇੱਕ ਤੋਂ ਸਾਡੇ ਕੋਲ ਵਧ ਗਈਆਂ ਘਰੇ।
ਠੀਕ ਹੈ ਜੀ,
ਅਤੇ ਆਉਣਾ ਸੀ ਮਘੜੇ ਅਸੀਂ ਵੱਜਦੇ। ਤੇਰਾ ਪਿੰਡ ਕਿਹੜਾ ਹੈ?
ਰਾਮਪੁਰਾ ਫੂਲ।
ਰਾਮਪੁਰਾ। ਕੋਈ ਗੱਲ ਨਹੀਂ, ਮੰਡੀ ਤੇ ਵੀ ਆਉਣੀ ਅਸੀਂ ਰਾਮਪੁਰੇ, ਮਈਆਂ ਵੀ ਲੈਂਦੇ ਆ।
ਠੀਕ ਹੈ ਜੀ,
ਮੈਂ ਤੂੰ ਮੰਡੀ ਤੇ, ਮੈਂ ਤੈਨੂੰ ਵੇਖਿਆ ਰਾਮਪੁਰੇ ਉੱਥੇ ਯਾਰ ਸਾਰੀਆਂ ਮੰਡੀ।
ਅੱਛਾ ਜੀ, ਠੀਕ ਹੈ ਜੀ। ਤੇ ਮੈਨੂੰ ਦੱਸੋ, ਮੈਨੂੰ ਦੱਸੋ ਹੁਣ ਇਹਨਾਂ ਬਾਰੇ, ਤਿੰਨਾਂ ਨਗ ਬਾਰੇ, ਕਿਹੜੇ ਬੱਕਰੇ ਬੱਕਰੀਆਂ ਨੇ ਤੇ ਕੀ ਕੀ ਇਹਦਾ ਮੁੱਲ ਆਪਾਂ ਮੰਗਦੇ
ਹਾਂਜੀ ਹਾਂਜੀ, ਇਹਦਾ ਮੁੱਲ ਆ ਜੀ, ਇਹ ਅ, ਦੂਸਰਾ ਇਹਨਾਂ ਦਾ ਮੁੱਲ ਆ, ਇਹਦਾ ਅ, ਅ, ਤਿੰਨਾਂ ਦਾ ਤੀਹ ਹਜ਼ਾਰ ਮੰਗਦੇ ਜੀ।
ਆ? ਕਿੰਨੇ ਬੱਕਰੇ, ਕਿੰਨੀਆਂ ਬੱਕਰੀਆਂ ਨੇ?
ਇਹ ਤਿੰਨ ਹੀ ਆ, ਤਿੰਨ ਬੱਕਰੀਆਂ ਹੀ ਆ ਜੀ।
ਠੀਕ ਹੈ ਜੀ, ਕਿੰਨਾ ਮੰਗਦੇ ਆਪਾਂ?
ਹਾਂਜੀ, ਆਪਾਂ ਤੀਹ ਹਜ਼ਾਰ ਮੰਗਦੇ ਜੀ।
ਤੇ ਸਾਡਾ ਦੋਸਤ ਦਾ ਫੋਨ ਆਊਗਾ, ਉਹਨੂੰ ਲੈਸ ਲੁਸ ਹੋ ਜਾਊਗਾ ਕੋਈ?
ਲਓ ਜੀ, ਹੋ ਜਾਊਗਾ, ਹੋ ਜਾਊਗਾ ਲਾਜ਼ਮੀ ਯਾਰ, ਪੱਕਾ।
ਠੀਕ ਹੈ। ਤੇ ਦੁਬਾਰਾ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, ਉਹ ਮੈਂ ਜਾਣਦਾ ਨਹੀਂ ਮਾਨ ਪਾੜਾ ਤੇ, ਪਰ ਫੋਨ ਆਉਂਦੇ ਬਹੁਤ ਆ। ਹਾਂ, ਨਹੀਂ ਸਹੀ ਗੱਲ ਆ। ਫੋ- ਅ, ਹਾਂ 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 ਠੀਕ ਹੈ ਜੀ।
ਠੀਕ ਹੈ ਦੋਸਤੋ, ਤੁਹਾਡੇ ਅਸੀਂ ਨੰਬਰ ਦੇ ਦਾਂਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਪੂ ਜੀ ਠੀਕ ਹੋ? ਵਧੀਆ।
ਠੀਕ ਹੈ ਜੀ।
ਕਿਹੜਾ ਪਿੰਡ ਆਪਣਾ?
ਸੂਰੇ ਵਾਲਾ।
ਠੀਕ ਹੈ। ਤੇ ਕਿੰਨੇ ਟਾਈਮ ਤੋਂ ਇਸ ਕੰਮ 'ਚ ਕੰਮ ਕਰਦੇ ਹੋ ਤੁਸੀਂ ਬੱਕਰੀ ਲਾਈਨ 'ਚ?
ਮੈਨੂੰ ਹੋ ਗਏ ਪੰਜ ਚਾਰ ਪੰਜ ਸਾਲ ਹੋ ਗਏ।
ਠੀਕ ਹੈ। ਤੇ ਕਿੰਨੀਆਂ ਕੁ ਬੱਕਰੀਆਂ ਆਪਾਂ ਰੱਖਦੇ ਆਂਗੇ?
ਪਾ ਪੰਜ ਸੱਤ ਹੁੰਦੀਆਂ, ਘਰੇ ਵੇਚ ਦਿੰਦੇ ਨਾਲ ਦੀ ਨਾਲ।
ਠੀਕ ਹੈ। ਤੇ ਅੱਜ ਕਿਹੜੇ ਕਿਹੜੇ ਨਗ ਆਪਾਂ ਖਰੀਦੇ ਆ ਜਾਂ ਵੇਚਣ ਵਾਸਤੇ ਆਪਾਂ ਆਏ ਆਂਗੇ?
ਇੱਕ ਇੱਕ ਹੀ ਲਿਆ ਜੀ, ਉਹ ਖੜੀ ਪੱਠ।
ਠੀਕ ਹੈ। ਤੇ ਬਾਕੀ ਜਿਹੜੀਆਂ ਹੈਗੀਆਂ?
ਉਹ ਘਰੇ ਆ।
ਨਹੀਂ, ਇਹ ਜਿਹੜੀਆਂ ਹੈਗੀਆਂ ਹੁਣ?
ਉਹ ਇਹਨਾਂ ਦੀਆਂ।
ਇਹ ਤਾਂ ਆਪਣੀਆਂ ਜੀ।
ਓਕੇ, ਠੀਕ ਹੈ।
ਇੱਕ ਆਹ ਹੋਊਗੀ, ਆਹ ਲਈ ਆ ਹੋਊਗੀ।
ਤੁਸੀਂ ਜਿਹੜੀ ਲੈ ਕੇ ਆਏ ਹੋ, ਤੁਸੀਂ ਖਰੀਦੀ ਹੈਗੀ?
ਲੈ ਦੱਸ ਦੇ।
ਤੁਸੀਂ ਖਰੀਦੀ ਹੈ ਤੁਸੀਂ?
ਹੈਂ? ਉਹ ਖੜੀ ਪੱਠ ਜੀ, ਪੰਜ ਹਜ਼ਾਰ ਦੀ ਲਈ ਹੈ।
ਅੱਛਾ ਦੋਸਤੋ, ਬਾਪੂ ਜੀ ਨੇ ਖਰੀਦੀ ਹੈ ਇਹ। ਵਧੀਆ ਲੱਗਿਆ ਮੰਡੀ ਚ ਆ ਕੇ ਤੁਹਾਨੂੰ?
ਹਾਂ, ਵਧੀਆ ਲੱਗਿਆ ਜੀ।
ਠੀਕ ਹੈ,
ਮੈਨੂੰ ਤਾਂ ਇਹਦੇ ਚ ਨਫਾ ਹੀ ਨਫਾ ਹੈ ਮੰਡੀ ਤੇ।
ਠੀਕ ਹੈ, ਠੀਕ ਹੈ ਜੀ,
ਮੇਰੀਆਂ ਗਾਨੀਆਂ ਵੀ ਵਿਕ ਜਾਂਦੀਆਂ, ਪਸ਼ੂ ਵੀ ਲੈ ਲਈਦਾ ਕੋਈ ਨਾ ਕੋਈ।
ਠੀਕ ਠੀਕ ਹੈ, ਠੀਕ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਕਿਹੜਾ ਪਿੰਡ ਆਪਣਾ?
ਬਹੁਤ ਹੀ ਬਰਗਾੜੀ ਪਿੰਡ ਹੈ ਜੀ ਆਪਣਾ।
ਬਰਗਾੜੀ ਤੋਂ। ਕਿੰਨੇ ਟਾਈਮ ਤੋਂ ਇਸ ਬੱਕਰੀ ਲਾਈਨ 'ਚ ਕੰਮ ਕਰਦੇ ਆਪਾਂ?
ਆਪਾਂ ਨੂੰ ਤਕਰੀਬਨ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ।
ਹਾਂਜੀ।
ਤੇ ਅੱਜ ਕਿਹੜੇ ਕਿਹੜੇ ਬੱਕਰੀਆਂ ਆਪਾਂ ਲੈ ਕੇ ਆਏ ਜਾਂ ਖਰੀਦੀਆਂ? ਜਾਂ
ਇੱਕ ਤਾਂ ਆਹ ਜੀ ਪੱਠ ਹੈ ਜੀ, ਛੇ ਦੰਦ, ਇਹ ਤਿਆਰ ਆ ਸੂਣ ਤੇ ਦਸ ਪੰਦਰਾਂ ਦਿਨ ਲਊਗੀ ਤਕਰੀਬਨ।
ਛੇ ਦੰਦ ਹੈ। ਅੱਛਾ, ਤੇ ਵੇਚਣਾ ਹੈ
ਹਾਂਜੀ। ਇਹਦਾ ਵੇਚਣ ਹੀ ਆਏ ਆ ਜੀ ਆਪਾਂ।
ਕਿੰਨਾ?
ਇਹਦਾ ਮੁੱਲ ਹੈਗਾ ਜੀ ਬੱਤੀ ਹਜ਼ਾਰ ਰੁਪਏ।
ਬੱਤੀ, ਠੀਕ ਹੈ।
ਹਾਂਜੀ।
ਤੇ ਇੱਧਰ?
ਆਹ ਹੈਗੀ ਹੈ ਜੀ ਬੱਕਰੀ, ਇਹ ਖਾਲੀ ਹੈ, ਇਹ ਖਾਲੀ ਹੈ ਜੀ।
ਓਕੇ, ਠੀਕ ਹੈ। ਤੇ ਇਹਦਾ ਆਪਾਂ ਕੀ ਮੰਗਦੇ ਆ?
ਇਹਦਾ ਪੰਦਰਾਂ ਮੰਗਿਆ ਜੀ।
ਪੰਦਰਾਂ। ਤੇ ਛੋਟਾ?
ਇਹ ਬੱਕਰਾ ਹੀ ਲਿਆ ਜੀ ਆਪਾਂ ਇੱਥੋਂ,
ਠੀਕ ਹੈ। ਕਿੰਨੇ ਦਾ ਲਿਆ ਇਹ?
ਇਹ ਪੰਜ ਦਾ ਲਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ। ਇੱਕ ਆਹ ਦੇ ਹੈਗੀ ਜੀ, ਆਹ ਵੀ ਸੂਣ ਵਾਲੀ ਹੈ ਜੀ।
ਤੇ ਉਹ ਪਰਲੀ ਇਹਦੇ ਅੰਦਰ ਵੀ ਹੈਗੀ ਆ? ਠੀਕ ਹੈ ਜੀ,
ਚਾਰ ਦੰਦ ਹਜੇ ਪਾਠੀ ਆ ਇਹ,
ਠੀਕ ਹੈ ਜੀ, ਸੌਰੀ।
ਆਹ ਚਾਰ ਦੰਦ ਪਾਠੀ।
ਤੇ ਇਹਦਾ ਕਿੰਨਾ?
ਇਹਦਾ ਮੁੱਲ ਕੀਤਾ ਜੀ ਆਪਾਂ ਬਾਈ ਹਜ਼ਾਰ ਰੁਪਏ।
ਬਾਈ ਹਜ਼ਾਰ।
ਹਾਂਜੀ।
ਤੇ ਜਿਹੜਾ ਵਿੱਚ
ਕੋਈ ਬੱਕਰਾ ਹੀ ਲਿਆ ਜੀ ਉਹ ਵੀ।
ਇਹ ਵੀ ਲਿਆ?
ਹਾਂਜੀ।
ਅੱਛਾ, ਇਹ ਕਿੰਨੇ ਦਾ ਲਿਆ ਆਪਾਂ?
ਇਹ ਪਚਾਸੀ ਸੌ ਦਾ ਲਿਆ ਜੀ।
ਅੱਛਾ, ਮੰਡੀ ਚ ਆ ਕੇ ਇੱਥੇ ਮਨ ਖੁਸ਼ ਆ, ਸਹੀ ਸਾਰਾ ਕੁਝ ਵਧੀਆ ਜਿਵੇਂ ਤੂੰ ਸੋਚ ਕੇ ਸੀ ਉਵੇਂ ਹੋਇਆ?
ਬਹੁਤ ਹੀ ਬਹੁਤ ਹੀ। ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਬੰਦੇ ਨੇ, ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਆਪਣਾ ਹੀ ਨੰਬਰ ਹੈਗਾ ਅਠਾਨਵੇਂ ਸੱਤ ਛਿਹੱਤਰ ਅਠੱਤੀ ਦੋ ਸੌ ਬਵੰਜਾ ਜੀ।
ਠੀਕ ਹੈ। ਤੇ ਪੂਰਾ ਐਡਰੈਸ?
ਪਿੰਡ ਬਰਗਾੜੀ ਹੈ ਜੀ।
ਬਰਗਾੜੀ। ਦੋਸਤੋ ਸੰਪਰਕ ਕਰ ਸਕਦੇ ਹੋ ਬਾਈ ਨਾ।
ਹਾਂਜੀ। ਮੰਡੀ ਵੀ ਲੱਗਦੀ ਹੈ ਆਪਣੇ ਸੋਮਵਾਰ ਦੀ, ਹਰ ਸੋਮਵਾਰ ਲੱਗਦੀ ਹੈ ਬਰਗਾੜੀ, ਬਰਗਾੜੀ ਬੱਕਰਾ ਮੰਡੀ ਲੱਗਦੀ।
ਹਰ ਸੋਮਵਾਰ ਨੂੰ ਬਰਗਾੜੀ ਮੰਡੀ ਦਾ ਵੀ। ਠੀਕ ਹੈ।
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ? ਠੀਕ ਹੋ? ਸਿੱਤਾ ਵਧੀਆ?
ਹਾਂਜੀ।
ਆ ਕਿਹੜੇ ਪਿੰਡ ਤੋਂ ਆਪਾਂ ਆਏ?
ਭਾਈ ਭਗਤ ਤੋਂ।
ਭਾਈ ਭਗਤੇ ਤੋਂ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਬੱਕਰੀਆਂ ਦਾ ਕੰਮ ਕਰਦੇ ਨੂੰ?
ਬੱਕਰੀਆਂ ਤਾਂ ਬਹੁਤ ਚਿਰ ਹੋ ਗਏ, ਪੰਜਾਹ ਸੱਠ ਸਾਲ ਹੋ ਗਏ।
ਤੇ ਘਰੇ ਰੱਖੀਆਂ ਹੋਈਆਂ ਹੁਣ?
ਹਾਂ, ਰੱਖੀਆਂ ਹੋਈਆਂ।
ਕਿੰਨੇ ਨਗ ਹੁੰਦੇ ਆਪਣੇ ਕੋਲੇ?
ਹੁਣ ਤਾਂ ਅੱਠ ਸੱਤ ਕੀ ਹੈ।
ਤੇ ਲੈ ਕੇ ਵੀ ਜਾਂਦੇ ਹੋ ਬਾਹਰ ਕੇ ਘਰੇ ਰੱਖ ਕੇ?
ਬਾਹਰ ਹੀ ਚਾਰਦੇ ਹਾਂ।
ਬਾਹਰ ਜਾਂਦੇ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਇਹ ਦੋਨੇ ਨਗ ਤੁਸੀਂ ਲੈ ਕੇ ਆਏ ਹੋ ਵੇਚਣ ਵਾਸਤੇ? ਠੀਕ ਹੈ। ਤੇ ਇਹਦਾ ਆਪਾਂ ਕਿੰਨਾ ਮੰਗ ਰਹੇ ਹਾਂ?
ਇਹਨਾਂ ਦਾ ਮੈਂ ਤਾਂ ਪੱਚੀ ਵੀ ਮੰਗਦਾ ਸੀ, ਤੀਹ ਵੀ ਮੰਗਦਾ ਸੀ, ਪਰ ਪੰਦਰਾਂ ਅੱਠ ਅੱਠ ਚ ਲੱਗਦਾ ਇਹਨਾਂ ਦਾ
ਠੀਕ ਹੈ। ਕਿੱਥੋਂ ਤੱਕ ਬਣ ਜੂ ਗੱਲ? ਠੀਕ ਹੈ। ਤੇ ਆਹ ਦੂਸਰਾ ਇਹ ਦਿਖਾਓ ਥੋੜਾ ਇਧਰ ਨੂੰ ਮੂੰਹ ਕਰਕੇ ਦਾ।
ਦੋਨਾਂ ਦੇ।
ਦੋਨਾਂ ਦਾ?
ਹਾਂ, ਅੱਠ ਅੱਠ ਹਜ਼ਾਰ ਇੱਕ ਦਾ।
ਸੋਲਾਂ ਮੰਗਿਆ ਹੈ ਤੇ ਉਹਦੇ ਚੋਂ ਮਾਨਤਾਨ ਕਰ ਦੋਗੇ ਤੁਸੀਂ? ਸੋਲਾਂ ਤੁਸੀਂ ਸੋਲਾਂ ਦਿੰਦੇ ਹੈਗੇ, ਤੁਸੀਂ ਕਿੰਨਾ ਮੰਗ ਰਹੇ ਹੋ?
ਸੋਲਾਂ ਦਿੰਦੇ ਆ, ਸੋਲਾਂ ਦਿੰਦੇ ਆ, ਸੋਲਾਂ ਦਿੰਦੇ ਆ। ਪੱਚੀ ਮੰਗ।
ਤੁਸੀਂ ਪੱਚੀ ਮੰਗਿਆ, ਠੀਕ ਹੈ। ਤੇ ਚਲੋ ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਹੋ। ਅਹ ਪਿੰਡ ਦਾ ਐਡਰੈਸ ਦੱਸ ਦਿਓ ਇੱਕ ਵਾਰ ਮੈਨੂੰ,
ਭਗਤਾ ਭਾਈ ਕਾ ਜੀ,
ਭਗਤਾ ਭਾਈ ਦਾ।
ਨੇੜੇ ਕੋਈ ਐਡਰੈਸ ਦਾ ਕੋਈ।
ਚੰ- ਚੰਡੀਗੜ੍ਹ ਕਲੋਨੀ,
ਬਰਨਾਲਾ ਰੋਡ ਆ,
ਠੀਕ ਹੈ, ਬਰਨਾਲਾ ਰੋਡ, ਠੀਕ ਹੈ।
ਬਰਨਾਲਾ ਰੋਡ।
ਕਾਲੇ ਕੁਆੜੇ ਦੇ ਕੋਲੇ।
ਚੱਲ, ਔਰ ਇਹ ਮੋਬਾਈਲ ਨੰਬਰ ਬੋਲਿਓ ਇੱਕ ਮਿੰਟ।
ਨਵਾਸੀ ਅੱਠ ਸੌ ਇਕਾਹਠ ਚੁਤਾਲੀ ਸੱਤ ਸੌ ਬਾਨਵੇਂ, ਨਵਾਸੀ ਅੱਠ ਸੌ ਇਕਾਹਠ ਚੁਤਾਲੀ ਸੱਤ ਸੌ ਬਾਨਵੇਂ।
ਠੀਕ ਹੈ ਜੀ, ਇੱਕ ਵਾਰ ਦੁਬਾਰਾ ਬੋਲ ਦਿਓ। ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਹੋ,
ਨੇੜੇ ਕਾਲਾ ਕੁਆੜੀ ਆ ਭਗਤਾ।
ਠੀਕ ਹੈ। ਤੇ ਬਾਕੀ ਕੋਈ ਵੀ ਬੱਕਰੀ ਉਹਨਾਂ ਨੂੰ ਚਾਹੀਦੀ ਹੋਈ ਤਾਂ ਤੁਸੀਂ ਅਵੇਲੇਬਲ ਕਰਵਾ ਦੋਗੇ, ਠੀਕ ਹੈ।
ਹਾਂਜੀ ਹਾਂਜੀ।
ਧੰਨਵਾਦ ਜੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਹ ਕੀ ਨਾਮ ਹੈ ਆਪਣਾ, ਕਿਹੜੀ ਜਗ੍ਹਾ ਤੋਂ ਪਾਇਆ?
ਕੋਟਕਪੂਰੇ ਤੋਂ ਵੀ ਸੂਰਜ ਨਾਮ।
ਠੀਕ ਹੈ। ਤੇ ਬੱਕਰੀਆਂ ਵਗੈਰਾ ਤੁਸੀਂ ਖਰੀਦਦੇ ਵੇਚਦੇ ਹੋ?
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ?
ਸਾਨੂੰ ਤੀਜੀ ਪੀੜ੍ਹੀ ਚ ਆਏ।
ਠੀਕ ਹੈ। ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਏ ਸੀਗੇ?
ਅੱਜ ਇੱਕ ਬੱਕਰਾ ਲਿਆਇਆ ਸੀਗਾ ਮੈਂ, ਉਹ ਵੇਚਤਾ ਜੀ, ਵੇਚਤਾ।
ਠੀਕ ਹੈ, ਉਹ ਵੇਚਤਾ ਤੁਸੀਂ, ਠੀਕ ਹੈ। ਤੇ ਕਿਹੜੀ ਕਿਹੜੀ ਨਸਲ ਹੁੰਦੀ ਹੈ ਆਪਣੇ ਕੋਲੇ?
ਨਸਲਾਂ ਸਾਰੀਆਂ ਹੁੰਦੀਆਂ ਵੀਰੇ,
ਜਿਹੜੀ ਵੀ ਗਾਹਕ ਚਾਹੂਗਾ ਮਿਲ, ਜਿਹੜੀ ਚਾਹੀਦੀ ਹੈ।
ਜਿਹੋ ਜਿਹਾ ਵੀ ਚਾਹੀਦਾ। ਹੂੰ।
ਤਾਂ ਆਪਣਾ ਐਡਰੈਸ ਦੁਬਾਰਾ ਬੋਲ ਦਿਓ ਔਰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਹੈਗਾ ਉਨਾਨਵੇਂ ਛੇ ਸੌ ਸਤਾਸੀ ਪੱਚੀ ਸੱਤ ਸੌ ਪੰਜਾਹ।
ਠੀਕ ਹੈ। ਤੇ ਨਾਮ ਤੁਹਾਡਾ?
ਸੂਰਜ।
ਠੀਕ ਹੈ। ਦੋਸਤੋ, ਸੰਪਰਕ ਕਰ ਸਕਦੇ ਹੋ, ਕੋਈ ਵੀ ਤੁਸੀਂ ਬੱਕਰੀ ਤੁਹਾਨੂੰ ਚਾਹੀਦੀ ਹੈ ਤਾਂ ਵੀਰ ਜੀ ਤੁਹਾਨੂੰ ਅਵੇਲੇਬਲ ਕਰਾ ਦੇਣਗੇ। ਧੰਨਵਾਦ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਸਰ, ਠੀਕ ਹੋ?
ਬਹੁਤ ਚੰਗੇ ਜੀ।
ਅਹ ਕਿਹੜੀ ਜਗ੍ਹਾ ਤੋਂ ਆਪਾਂ ਆਏ?
ਜੀ ਮੈਂ ਗੁਰੂ ਕੇ ਕੋਠੇ ਤੋਂ ਆਇਆ ਜੀ।
ਗੁਰੂ ਕੇ ਕੋਠੇ ਤੋਂ।
ਹਾਂਜੀ।
ਤੇ ਕੀ ਨਾਮ ਹੈ ਤੁਹਾਡਾ?
ਕੇਵਲ ਸਿੰਘ ਜੀ।
ਕੇਵਲ ਸਿੰਘ ਜੀ। ਕੇਵਲ ਸਿੰਘ ਜੀ, ਅੱਜ ਜਿਹੜੇ ਤੁਸੀਂ ਬੱਕਰੀਆਂ ਲੈ ਕੇ ਅਹ ਮਤਲਬ ਖਰੀਦੀਆਂ ਨੇ ਸਾਰੀਆਂ?
ਹਾਂਜੀ, ਖਰੀਦੇ ਜੀ।
ਕਿੰਨੇ ਬੱਕਰੇ ਖਰੀਦੇ, ਕਿੰਨੀਆਂ ਬੱਕਰੀਆਂ ਖਰੀਦੀਆਂ?
ਪੰਜ ਬੱਕਰੀਆਂ ਜੀ ਤੇ ਇੱਕ ਬੱਕਰਾ ਜੀ।
ਠੀਕ ਹੈ। ਤੇ ਕੀ ਰੇਟ 'ਚ ਬਣ ਗਈ ਗੱਲਬਾਤ?
ਇਹ ਜੀ ਭਾਅ 'ਚ ਹੀ ਮਿਲਿਆ ਜੀ।
ਠੀਕ ਹੈ। ਤੇ ਕਿਵੇਂ ਤੁਸੀਂ ਖੁਸ਼ ਹੋ ਮਤਲਬ ਇਸ ਮੰਡੀ ਦੇ ਵਿੱਚ ਤੁਸੀਂ ਆ ਕੇ ਵੀ ਮਤਲਬ ਵਧੀਆ ਸੌਦਾ ਮਿਲ ਜਾਂਦਾ ਆਪਾਂ ਨੂੰ?
ਹਾਂਜੀ, ਬਹੁਤ ਖੁਸ਼ ਹਾਂ ਜੀ। ਹਾਂਜੀ, ਇੱਥੇ ਬਹੁਤ ਸੌਦਾ ਵਧੀਆ ਮਿਲਦਾ ਬੁੱਧਵਾਰ ਨੂੰ ਸੇਢਾ ਸਿੰਘ ਵਾਲੇ।
ਠੀਕ ਹੈ, ਠੀਕ ਹੈ ਜੀ। ਤੇ ਤੁਹਾਡੇ ਕੋਲੇ ਜੇ ਕਿਸੇ ਨੇ ਬੱਕਰੀਆਂ ਖਰੀਦਣੀਆਂ ਹੋਣ ਜਾਂ ਕੋਈ ਹੋਰ ਤੁਹਾਡੇ ਨਾਲ ਕਰਨਾ ਹੋਵੇ, ਸੰਪਰਕ ਕਰ ਸਕਦਾ ਹੈ?
ਹਾਂਜੀ ਹਾਂਜੀ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇਕਵੰਜਾ ਜੀ ਸਤਾਈ ਪੰਜ ਤੇਈ ਜੀ।
ਠੀਕ। ਔਰ ਪਿੰਡ?
ਗੁਰੂ ਕਾ ਕੋਠਾ।
ਗੁਰੂ ਕਾ ਕੋਠਾ, ਠੀਕ ਹੈ ਜੀ।
ਹਾਂਜੀ, ਠੀਕ ਹੈ।